ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ 10 ਕੁੰਡੇ ਪਾਏ ਆ ਜੀ। ਦੇਖ ਲਵਾਂ, 2, 4, 6, 8, 10, 12 ਹੈ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਆਪਾਂ ਆਹ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਹੁਣ ਆ ਗਈ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ। ਆਪਾਂ ਫਸਟ ਕੁੰਡਾ ਆਹ ਉਤਾਰ ਲਿਆ, ਆਹ ਕੁੰਡਾ ਆਪਾਂ ਉਲਟਾ ਲਿਆ ਸੀਗਾ ਪਹਿਲਾਂ, ਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਇੱਧਰੋਂ ਵੀ ਆਹ ਕੁੰਡਾ ਉਲਟਾ ਕੇ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਇਸ ਤਰ੍ਹਾਂ ਉਲਟਾਉਣ ਨਾਲ ਇਹਦੀ ਥੋੜ੍ਹੀ ਸ਼ੇਪ ਵਧੀਆ ਆਉਂਦੀ ਹੈ, ਡਿਜ਼ਾਈਨ ਵਧੀਆ ਬਣਦਾ ਜੀ। ਲਓ ਜੀ, ਆਪਣੇ ਕੋਲ ਇਹ 7 ਕੁੰਡੇ ਰਹਿ ਗਏ ਜੀ। ਹੁਣ ਆਪਾਂ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਚੱਕਾਂਗੇ ਇੱਥੋਂ ਤੇ ਆਪਾਂ ਇਹਦਾ ਇੱਕ ਕੁੰਡਾ ਬਣਾ ਲਾਂਗੇ। ਆਹ ਕੁੰਡਾ ਫਿਰ ਉਲਟਾ ਸਿੱਧਾ ਬਣਾ ਲਾਂਗੇ ਉਲਟੀ ਸਾਈਡ ਤੋਂ। ਆਹ ਕੁੰਡਾ ਚੱਕ ਕੇ ਇਹਨੂੰ ਵੀ ਸਿੱਧਾ ਬਣਾ ਲਾਂਗੇ। ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਕਰਕੇ ਬਣਾ ਲਾਂਗੇ ਜੀ। ਆਪਣੇ ਜਿਹੜੇ ਕੁੰਡੇ ਘਟਾਏ ਸੀ ਆਪਾਂ ਕੁੰਡੇ ਪੂਰੇ ਕਰਨੇ ਆ ਜੀ। ਇੱਥੇ ਆਪਾਂ ਹੁਣ ਆਪਣੇ ਕੁੰਡੇ ਗਿਣ ਲਵਾਂਗੇ, 2, 4, 6, 8, 10 ਤੇ 1, 12 ਕੁੰਡੇ ਹੋ ਗਏ ਜੀ। ਇੱਥੇ ਹੁਣ ਆਪਾਂ ਅੱਗੇ ਕੁੰਡਾ ਇੱਥੇ ਨਹੀਂ ਚੱਕਾਂਗੇ। ਇਹ ਘਟਾਉਣ ਵਾਲੇ ਦੋ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਦੇ ਹਾਂ ਤਾਂ ਆਪਾਂ ਨੂੰ ਇੱਕ ਪਾਸੇ ਹੀ ਕੁੰਡਾ ਚੱਕਿਆ ਜਾਂਦਾ, ਦੋਨਾਂ ਪਾਸੇ ਨਹੀਂ ਚੱਕਿਆ ਜਾਂਦਾ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਆਪਾਂ ਪੂਰੀ ਸਿਲਾਈ ਸਿੱਧੀ ਬਣਾ ਲਾਂਗੇ।
ਆਹ ਸਿਲਾਈ ਆਪਾਂ ਪੂਰੀ ਉਲਟੀ ਬਣਾ ਲਵਾਂਗੇ। ਹੋਰ ਜੀ ਆਪ ਨੂੰ ਰਿਕਵੈਸਟ ਹੈ ਜੀ, ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੀ ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ। ਹੁਣ ਆਪਣੀਆਂ ਦੋ ਸਿਲਾਈਆਂ ਗੈਪ ਦੀਆਂ ਹੋ ਗਈਆਂ। ਅੱਗੇ ਆਪਾਂ ਫਿਰ ਇਸ ਤਰ੍ਹਾਂ ਹੀ ਆਹ ਕੁੰਡਾ ਉਲਟਾ ਲਾਂਗੇ। ਆਹ ਕੁੰਡਾ ਉਤਾਰ ਲਿਆ ਅਤੇ ਆਪਾਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾ ਦਾਂਗੇ। ਆਪਾਂ ਕੋਈ ਵੀ ਕੋਟੀ ਸਵੈਟਰ ਜੈਕਟ ਬਣਾਉਣਾ, ਆਪਾਂ ਆਪਣਾ ਪਹਿਲਾਂ ਬਾਰਡਰ ਬਣਾ ਕੇ ਜਿੰਨੇ ਕੁੰਡੇ ਪਾਉਣੇ ਆ ਕੋਟੀ ਸਵੈਟਰ ਦੇ ਪਾ ਕੇ ਬਾਰਡਰ ਬਣਾ ਕੇ ਅਤੇ ਆਪਾਂ ਉੱਪਰ ਇਹ ਡਿਜ਼ਾਈਨ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਸੈੱਟ ਕਰ ਸਕਦੇ ਹਾਂ। ਦੋ ਹੀ ਕੁੰਡੇ ਆ ਅਤੇ ਦੋ ਸਿਲਾਈਆਂ ਪੈਂਦੀਆਂ ਜੀ ਅਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ। ਇੱਥੇ ਆਪਾਂ ਧਾਗਾ ਪਿੱਛੇ ਕਰ ਲਵਾਂਗੇ ਸਿੱਧੇ ਪਾਸੇ। ਇਹਨੂੰ ਚਲੋ ਆਪਾਂ ਇੱਧਰੋਂ ਨਹੀਂ ਚੱਕਦੇ, ਦੂਜੀ ਸਿਲਾਈ 'ਚ। ਪੂਰੀ ਸਿਲਾਈ ਆਪਾਂ ਸਿੱਧੀ ਬਣਾ ਲਈ ਆ ਇਹ ਉਲਟੇ ਪਾਸਿਓਂ। ਹੁਣ ਆਪਾਂ ਆਪਣੇ ਕੁੰਡੇ ਗਿਣਾਂਗੇ ਇੱਥੇ 2 4 6 8 10। ਇੱਥੇ ਸਾਨੂੰ ਕੁੰਡਾ ਇਹ ਚੱਕਣਾ ਪਊਗਾ ਹੁਣ। ਲਓ ਜੀ, ਆਪਣੇ 12 ਕੁੰਡੇ ਪੂਰੇ ਹੋ ਗਏ। ਆਹ ਇਸ ਤਰ੍ਹਾਂ ਦਾ ਬਣਦਾ ਡਿਜ਼ਾਈਨ ਇਹ। ਜੇ ਪੂਰਾ ਬਣਾਇਆ ਹੋਵੇ ਤਾਂ ਬਹੁਤ ਸੋਹਣਾ ਲੱਗਦਾ ਜੀ। ਆਹ ਦੇਖੋ, ਇਸ ਤਰ੍ਹਾਂ ਲੱਗਦਾ ਪੂਰਾ ਬਣਿਆ ਹੋਇਆ। ਜੇ ਸਵੈਟਰ 'ਚ ਪਾਉਂਦੇ ਆ ਤਾਂ ਵੀ ਬਹੁਤ ਸੋਹਣਾ ਲੱਗਦਾ ਜੀ।
ਚਲੋ ਜੀ, ਜੇ ਮੇਰੀ ਵੀਡੀਓ ਪਸੰਦ ਲੱਗੀ ਤਾਂ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।